ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜ ਕੁੱਟਦੇ ਆ ਰਾਤ ਨੂੰ ਉਹ।
ਸਤਿ ਸ਼੍ਰੀ ਅਕਾਲ ਜੀ ਭਾਜੀ, thank you ਤੁਹਾਡਾ ਬਹੁਤ ਬਹੁਤ, ਸਾਰੀ ਫੈਡਰੇਸ਼ਨ ਦਾ ਤੇ ਭਾਜੀ ਬੰਤ ਭਾਈ ਉਹਨਾਂ ਦਾ, ਜੀਟੀਏ ਟੀਮ ਦਾ। ਹਾਂਜੀ।
ਬਿਲਕੁਲ Ambe ਵੀਰ, ਜਦੋਂ ਵੀ ਕਬੱਡੀ ਹੁੰਦੀ ਆ, ਕਈ ਖਿਡਾਰੀ ਇਦਾਂ ਦੇ ਹੁੰਦੇ ਆ, ਤੁਸੀਂ ਉਹ ਲਿਸਟ 'ਚ ਆ ਗਏ ਆ ਵੀ ਡਿਮਾਂਡ ਹੋ ਜਾਂਦੀ ਆ ਵੀ ਸ਼ੀਲੂ ਹੋਇਆ, ਤੁਸੀਂ ਆ, ਅਰਸ਼ ਹੈ, ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ?
ਹਾਂਜੀ ਭਾਜੀ, ਮਿਹਨਤ ਕੀਤੀ ਆ ਬਹੁਤ ਬਹੁਤ, ਮਤਲਬ ਕਿ ਮਿਹਨਤ ਕਰਕੇ ਲਾ ਲਓ ਇੱਥੇ ਤੱਕ ਪਹੁੰਚੇ ਆ ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਕਲੱਬਾਂ ਮੰਗ ਕਰਦੀਆਂ। ਵਧੀਆ ਖੇਡੀਦਾ। ਹਾਂਜੀ, ਤੰਦਰੁਸਤੀ ਬਖਸ਼ੇ ਰੱਬ ਤੇ ਵਧੀਆ ਖੇਡਾਂਗੇ ਭਾਜੀ।
ਹੁਣ ਜਿੰਨੇ ਪੰਜਾਬ ਦੇ ਵਿੱਚ ਅਨੇਕਾਂ ਹੀ ਕਬੱਡੀ ਕੱਪ, ਕਿਉਂਕਿ ਜੇ ਇਕੱਲਾ ਇਕੱਲਾ ਗਿਣਾਂਗੇ ਤਾਂ ਲਿਸਟ ਬੜੀ ਲੰਮੀ ਆ, ਘਰ ਭਰਨ ਵਾਲੀ ਗੱਲ ਹੋਈ ਆ, ਪਰਿਵਾਰ ਕੀ ਕਹਿੰਦਾ ਇਹਦੇ ਬਾਰੇ? ਖੁਸ਼ ਆ ਪਰਿਵਾਰ?
ਹਾਂਜੀ ਹਾਂਜੀ, ਪਰਿਵਾਰ ਬਹੁਤ ਖੁਸ਼ ਆ ਭਾਜੀ, ਬਹੁਤ thank you kabaddi ਦਾ, ਕਬੱਡੀ ਤੱਕ ਇੱਥੋਂ ਤੱਕ ਆਏ ਆ, ਨਹੀਂ ਤਾਂ ਇੰਨੇ ਜੋਗੇ ਨਹੀਂ ਆ ਜਿੰਨਾ ਰੱਬ ਨੇ ਮਤਲਬ ਕਿ ਦਿੱਤਾ ਜੀ, ਬਹੁਤ ਕੁਛ ਦਿੱਤਾ ਜੀ ਕਬੱਡੀ ਨੇ, ਬਹੁਤ ਕੁਛ ਦਿੱਤਾ ਆਪਾਂ ਨੂੰ। ਹਾਂਜੀ।
ਹੁਣ ਇੱਥੋਂ ਤੱਕ ਪੁੱਜਣ ਲਈ ਬੜਾ ਜ਼ੋਰ ਲਾਇਆ ਟੀਮ ਨੇ ਵੀ ਯਾਰ ਵੀਜ਼ਾ ਲੱਗ ਜੇ, ਅੰਬਾ ਆ ਜੇ, ਕਿਉਂਕਿ ਇਹਨਾਂ ਨੂੰ ਤੁਹਾਡੀ ਲੋੜ ਸੀ, ਤੁਹਾਨੂੰ ਇਹਨਾਂ ਦੀ ਲੋੜ ਸੀ। ਹੁਣ ਕਿਵੇਂ ਲੱਗਦਾ, ਤਿਆਰੀ ਕਿਵੇਂ ਅਗਲੇ ਮੈਚ ਲਈ?
ਅਗਲੇ ਮੈਚ 'ਚ ਹੀ ਭਾਜੀ ਪੂਰਾ ਜ਼ੋਰ ਮਾਰਾਂਗੇ, ਮਤਲਬ ਭਾਜੀ ਉਹਨਾਂ ਦੇ ਜਿੰਨੀ ਉਮੀਦ ਆ ਉਹਨਾਂ ਉਮੀਦਾਂ ਤੇ ਖਰੇ ਉਤਰਾਂਗੇ, ਪੂਰਾ ਜ਼ੋਰ ਮਾਰਾਂਗੇ ਲਾ ਲਓ ਹਨਾ ਭਾਜੀ ਇੱਥੋਂ ਤੱਕ ਪਹੁੰਚਾਉਣ ਲਈ। ਇੱਥੋਂ ਤੱਕ ਇੱਕ ਪਹੁੰਚਾਉਣ ਲਈ ਮੇਰੇ ਉਸਤਾਦ ਦਾ ਬਹੁਤ ਹੱਥ ਹੈ ਜੀ, ਮੈਂ ਦੱਸਣਾ ਚਾਹੁੰਦਾ ਬਾਜੂ ਪੈਂਕੇ ਦਾ, ਕਿ ਜਿਹਨੇ ਮੈਨੂੰ ਬਣਾ ਕੇ ਲਾ ਲਓ ਹਨਾ ਮੌਕਾ ਦਿੱਤਾ, ਇਸ ਕਰਕੇ ਮੈਂ ਉਹਦਾ thank you ਕਰਦਾ ਲਾਈਵ ਕਰਕੇ ਹਨਾ, ਸਾਰਿਆਂ ਦਾ ਹੀ ਕਰਦਾ ਭਾਜੀ, ਪਰ ਉਹ ਦਾ ਇਨਸਾਨ ਦਾ ਬਹੁਤ ਵੱਡਾ ਰੋਲ ਹੈ ਮੇਰੀ ਜ਼ਿੰਦਗੀ 'ਚ। ਹਾਂਜੀ।
ਜਿਵੇਂ ਖਿਡਾਰੀ ਹੁੰਦੇ ਆ ਵੀ ਕੋਚਾਂ ਦੀ ਇੱਜ਼ਤ ਕਰਦੇ, ਮਿਹਨਤ, ਕਿਉਂਕਿ ਉਹਨਾਂ ਕਰਕੇ ਇੱਥੋਂ ਤੱਕ ਤੁਸੀਂ ਕਿਹਾ ਪੁੱਜੇ ਆ। ਤੁਸੀਂ ਕਈ ਵਾਰੀ ਬੋਲਿਆ ਵੀ ਜਦੋਂ ਗਰਾਊਂਡ 'ਚ ਕਮੈਂਟਰੀ ਦੇ ਵੀ ਲਾਈਵ ਵੀ ਬੋਲਦੇ ਆ, ਕਿਹੜੇ ਖਿਡਾਰੀ ਜਿਨ੍ਹਾਂ ਨੂੰ ਪ੍ਰਭਾਵਿਤ ਹੋ ਗਏ ਵੀ ਅੰਬਾ ਯਾਰ ਵੀ ਇੱਥੋਂ ਤੱਕ ਪੁੱਜ ਗਿਆ, ਉਹ ਹੈ ਕੋਈ ਖਿਡਾਰੀ?
ਹਾਂਜੀ ਭਾਜੀ, ਲਾ ਲਓ ਕਿ ਜਿੱਦਾਂ ਵੇਖਦੇ ਰਹੇ ਆ ਹਨਾ ਖਿਡਾਰੀਆਂ ਨੂੰ, ਜਿੱਦਾਂ Sultan ਆ ਜਿਵੇਂ ਹਨਾ ਇੱਥੋਂ ਤੱਕ ਪਹੁੰਚਣ ਲਈ, ਮਤਲਬ ਕਿ ਉਹਨਾਂ ਨੂੰ ਵੇਖਦੇ ਹੁੰਦੇ ਆ, ਜਿੱਦਾਂ ਮੈਂ ਤਾਂ ਬਹੁਤ ਛੋਟਾ ਵਾਂ ਲਾ ਲਓ ਹਨਾ, ਤੇ ਔਰ ਸਾਡੇ ਏਰੀਏ ਦੇ ਬਹੁਤ ਵੱਡੇ ਵੱਡੇ ਲਾ ਲਓ ਹਨਾ ਖਿਡਾਰੀ ਹੋਏ ਆ, ਜਿੱਦਾਂ ਕਹਿ ਦਈਏ ਕਿ ਮੱਖਣ ਭਲਵਾਨ ਆ, ਉਹ ਵੀ ਬਹੁਤ ਵਧੀਆ ਹਨਾ, ਮਤਲਬ ਕਿ ਟੌਪ ਦੀ ਕਬੱਡੀ ਖੇਡੀ, ਉਹਨਾਂ ਨੂੰ ਵੇਖਦੇ ਰਹੇ ਆ ਹਨਾ। ਸਾਡੇ ਪਿੰਡ ਦਾ ਮਤਲਬ ਕਿ ਸ- ਕਾਫੀ ਪਲੇਅਰ ਹੋਏ ਆ। ਹਾਂਜੀ, ਤੇ ਬਹੁਤ ਬਾਜੂ ਭਲਵਾਨ ਮੇਰਾ ਉਸਤਾਦ, ਉਹਨਾਂ ਨੂੰ ਵੇਖਦੇ ਰਹੇ ਆ ਤੇ ਜੀ ਤੇ ਇੱਥੋਂ ਤੱਕ ਪਹੁੰਚੇ। ਹਾਂਜੀ।
ਜੇ ਹੁਣ ਤੱਕ ਦਾ ਸਭ ਤੋਂ ਵੱਡਾ ਅਚੀਵਮੈਂਟ ਜਾਂ ਇਨਾਮ ਕਿਹੜਾ ਲੱਗਦਾ ਵੀ ਇੱਕ ਤਾਂ ਰੇਂਜ ਰੋਵਰ ਨਾਲ ਸਨਮਾਨ ਹੋਇਆ, ਇੱਕ ਜਿਹੜਾ ਜਿੱਤੇ ਹੋਏ ਹੋ ਤੁਸੀਂ, ਉਹ ਕਿਹੜੀ ਚੀਜ਼ ਸੀ?
ਜਿੱਤੀ ਭਾਜੀ ਮੈਂ ਸਭ ਤੋਂ ਜਿੱਦਾਂ ਮਹਿੰਗੀ ਜਾਂ ਕਹਿ ਦਈਏ ਮੈਂ ਭੁਲੱਥਾਂ ਤੋਂ ਜਿੱਤਿਆ ਸੀ ਹਾਈਬੂਸਾ, ਸਤਾਰਾਂ ਅਠਾਰਾਂ ਲੱਖ ਦਾ ਮੋਟਰਸਾਈਕਲ ਆ ਜੀ, ਉਹ ਜਿੱਤਿਆ ਜੀ, ਬਹੁਤ ਵੱਡਾ ਸਾਰਿਆਂ ਨੂੰ ਨਾਮ ਉਹਦਾ।
ਦਿੱਤੇ ਕਿਹੜੇ ਫਿਰ ਉਹਦੇ ਨਾਲ ਪੂਰੇ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਗੇੜੇ ਦਿੱਤੇ। ਹਾਂਜੀ, ਬਹੁਤ ਵਧੀਆ। ਹਾਂਜੀ।
ਬਹੁਤ ਵਧੀਆ, ਗੁੱਡ ਲੱਕ। ਅਸੀਂ ਚਾਹਾਂਗੇ, ਕਿਉਂਕਿ ਦਰਸ਼ਕਾਂ ਨੂੰ ਇਹੀ ਉਡੀਕ ਆ ਵੀ ਕਦੋਂ ਅੰਬਾ ਦੋ ਦੋ ਰੇਡਾਂ ਜਿਹੜੀਆਂ, ਕਿਉਂਕਿ ਭਾਜੀ ਨੇ ਸਮਾਈਲ ਕਰਤੀ ਆ ਵੀ ਜ਼ਰੂਰੀ ਆ।
ਨਹੀਂ ਪਾਵਾਂਗੇ ਭਾਜੀ, ਜਿੱਥੋਂ ਤੱਕ ਜ਼ੋਰ ਵੱਜੂਗਾ ਜ਼ਰੂਰ ਪਾਵਾਂਗੇ, ਦੋ ਦੀਆਂ ਜਿੰਨੀਆਂ ਵੀ ਆਖੇ ਬਲਕਿ ਜ਼ਰੂਰ ਪਾਵਾਂਗੇ। ਹਾਂਜੀ।
Thank you ਭਾਜੀ।
ਹਾਂਜੀ, ਵੀਡੀਓ ਕਿਵੇਂ ਲੱਗੀ ਕਮੈਂਟਾਂ ਵਿੱਚ ਜਰੂਰ ਦੱਸ ਕੇ ਜਾਇਓ ਤੇ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਕਬੱਡੀ ਦੀਆਂ ਇਸੇ ਤਰ੍ਹਾਂ ਨਵੀਆਂ ਤੇ ਘੈਂਟ ਵੀਡੀਓ ਦੇਖਣ ਲਈ ਆਪਣੇ ਚੈਨਲ All Rounder ਅੱਠ ਸੌ ਪਚਵੰਜਾ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।